ਸਾਰੀ ਦੁਨੀਆ ਦੇ ਇੱਕ ਸੌ ਪਚਾਨਵੇਂ ਮੁਲਕ ਨੇ ਤੇ ਭਾਰਤ ਦੇ ਵਿੱਚ ਕਿੰਨੀਆਂ ਸਟੇਟਾਂ ਨੇ ਬੇਅਦਬੀ ਹੋ ਰਹੀ ਤੇ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੋ ਰਹੀ ਹੈ ਜੇ ਇਸ ਧਰਤੀ ਤੇ ਸਿੱਖ ਵਸੋਂ। ਕਿਸੇ ਵੀ ਪਾਪੀ ਨੂੰ, ਦੁਸ਼ਟ ਨੂੰ ਉਹ ਵੱਢਦਾ ਮਾਰਦਾ, ਜਿਹੜਾ ਉਹਦੀ ਬੇਅਦਬੀ ਕਰਦਾ ਤੇ ਉੱਤੇ ਕੋਈ ਪਰਚਾ ਨਹੀਂ ਹੋ ਸਕਦਾ। ਹੁਣ ਦੋ ਸੌ ਪਚਾਨਵੇਂ ਧਾਰਾ ਵਾ, ਜਦੋਂ ਬੰਦਾ ਉਹ ਜਿਹੜਾ ਬੰਦੇ ਨੇ ਇਹ ਇਹਦਾ ਇੰਨਾ ਗੰਦਾ ਪਾਪ ਕੀਤਾ ਹੁੰਦਾ, ਗੁਰੂ ਗ੍ਰੰਥ ਸਾਹਿਬ ਬੇਅਦਬੀ ਕੀਤੀ, ਉਹ ਜਿਹਨੇ ਕੇਸ ਕੀਤਾ ਹੁੰਦਾ ਉਹ ਜੇ ਸ਼ਹਿਰ ਫਿਰਦਾ ਹੁੰਦਾ ਉਹ ਘਰੇ ਵੀ ਜਾ ਸਕਦਾ। ਆਪਾਂ ਬੰਦੀ ਸਿੰਘਾਂ ਨੂੰ ਵੀ ਭੁੱਲ ਜਾਈਏ ਕਿ ਆਪਾਂ ਨੂੰ ਤਰਸ ਨਹੀਂ ਆਉਂਦਾ ਉਹਨਾਂ ਮਾਵਾਂ ਦੇ ਉੱਤੇ, ਉਹਨਾਂ ਭੈਣਾਂ ਤੇ, ਉਹਨਾਂ ਧੀਆਂ ਤੇ, ਉਹਨਾਂ ਸੁਪਤਨੀਆਂ ਤੇ। ਮਾਂ ਕਹਿੰਦੀ ਕਦੋਂ ਮੇਰਾ ਪੁੱਤਰ ਆਵੇਗਾ, ਚੌਂਕੇ ਚੁੱਲ੍ਹੇ 'ਚ ਰੋਟੀ ਖਾਵੇਗਾ। ਕਈਆਂ ਦੀਆਂ ਜਥੇਦਾਰ ਜਗਤਾਰ ਸਿੰਘ ਦੀ ਹਵਾਰਾ ਦੀ ਮਾਤਾ ਹੀ ਕੋਮੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਉਸ ਮਹਾਨ ਪਵਿੱਤਰ ਧਰਤੀ ਤੇ ਖੜੇ ਹਾਂ ਜਿਹੜੀ ਦੁਨੀਆ ਦੀ ਇੱਕ ਅਨੋਖੀ ਧਰਤੀ ਹੈ, ਜਿੱਥੇ ਛੋਟੇ-ਛੋਟੇ ਮਾਸੂਮ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਸ਼ਹਾਦਤ ਦਾ ਜਾਮ ਪੀਤਾ, ਜਿਹੜੀ ਸਭ ਤੋਂ ਮਹਿੰਗੀ ਧਰਤੀ ਵਿਕੀ ਹੈ। ਉਸ ਜਗ੍ਹਾ ਤੇ ਅਰਦਾਸ ਕਰਕੇ ਅਸੀਂ ਇਹ ਰੋਸ ਮਾਰਚ ਜੋ ਲੋਕਲ ਕੱਢਿਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਪ੍ਰਬੰਧਕਾਂ ਦਾ, ਭੈਣਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਨੌਜਵਾਨ ਤਬਕੇ ਦਾ ਜਿਹੜੇ ਬਹੁਤ ਇਕੱਤਰ ਹੋਏ ਨੇ। ਇਹ ਲੋਕਲ ਮਾਰਚ ਹੈ, ਫਿਰ ਮੋਰਿੰਡੇ ਕੱਢਣਾ, ਫਿਰ ਖਮਾਣੋਂ ਕੱਢਣਾ, ਉਸ ਤੋਂ ਬਾਅਦ ਵੱਡਾ ਮਾਰਚ ਕੱਢਣਾ, ਤਾਂ ਕਿ ਜਿਹੜੇ ਤੇਤੀ ਤੇਤੀ ਸਾਲ ਤੋਂ ਬੰਦ ਸਿੰਘ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਕੋਈ ਕਾਨੂੰਨ ਨਹੀਂ ਬਣਿਆ। ਇਹ ਪਹਿਲੀ ਵਾਰੀ ਹੋਇਆ। ਸਾਰੀ ਦੁਨੀਆ ਦੇ ਇੱਕ ਸੌ ਪਚਾਨਵੇਂ ਮੁਲਕ ਨੇ ਤੇ ਭਾਰਤ ਦੇ ਵਿੱਚ ਕਿੰਨੀਆਂ ਸਟੇਟਾਂ ਨੇ ਬੇਅਦਬੀ ਹੋ ਰਹੀ ਤੇ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੋ ਰਹੀ ਹੈ ਜੇ ਇਸ ਧਰਤੀ ਤੇ ਸਿੱਖ ਵਸੋਂ। ਤਿੰਨ ਸੌ ਉੱਨੀ ਵਾਰੀ ਤਕਰੀਬਨ ਬੇਅਦਬੀ ਹੋ ਚੁੱਕੀ ਹੈ ਤੇ ਕੋਈ ਨਿਆਂ ਨਹੀਂ ਮਿਲਿਆ। ਉਹਦੀ ਬੇਅਦਬੀਆਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਉਣਾ ਅਸੀਂ ਮੰਗ ਕਰਦੇ ਹਾਂ। ਇਹ ਸੁਪਰੀਮ ਕੋਰਟ ਨੇ ਲਿਖਤੀ ਆਰਡਰ ਕੀਤਾ, ਬਾਹਠ ਪੇਜਾਂ ਦਾ ਆਰਡਰ ਆ ਵੀ ਗੁਰੂ ਗ੍ਰੰਥ ਸਾਹਿਬ ਲਾਈਵ ਗੁਰੂ ਆ। ਉੱਤੇ ਬਿਲਕੁਲ ਐਕਸਪਲੇਨ ਕੀਤਾ ਕੁਰਾਨ ਸ਼ਰੀਫ, ਬਾਈਬਲ, ਗੀਤਾ ਕਿਉਂ ਨਹੀਂ ਉਹ ਲਾਈਵ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਇਹ ਇਹ ਸਾਰਿਆਂ ਗੁਰੂਆਂ ਦੀ ਜੋਤ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੁਦਮ ਹੁਕਮਨਾਮਾ ਜਾਰੀ ਕਰਕੇ, ਖੁਦ ਇਹਦਾ ਪ੍ਰਕਾਸ਼ ਕਰਕੇ ਸਿੱਖਾਂ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਗੁਰਸ਼ਬਦ ਗੁਰੂ ਆ ਗੁਰੂ ਗ੍ਰੰਥ ਸਾਹਿਬ। ਇਹਦੀ ਬੇਅਦਬੀ ਹੋ ਰਹੀ, ਇਹਦੇ ਲਈ ਲਾਈਵ ਇਹ ਸੁਪਰੀਮ ਕੋਰਟ ਦਾ ਆਰਡਰ ਆ। ਸਾਡਾ ਮੰਨਣਾ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਗੁਰਸ਼ਬਦ ਹੈ, ਚਾਰ ਚੁਫੇਰੇ ਜਿਹੜੀਆਂ ਕੰਧਾਂ ਨੇ ਉਹ ਹੈਗਾ ਗੁਰਦੁਆਰਾ ਸਾਹਿਬ, ਉਹਦੀ ਪ੍ਰੋਟੈਕਸ਼ਨ ਲਈ ਗੁਰੂ ਗ੍ਰੰਥ ਸਾਹਿਬ ਨੂੰ ਬੁਲਾਉਣ ਲਈ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਗ੍ਰੰਥੀ ਆ, ਵਜ਼ੀਰ ਆ, ਕਿਸੇ ਵੀ ਪਾਪੀ ਨੂੰ, ਦੁਸ਼ਟ ਨੂੰ ਉਹ ਵੱਢਦਾ ਮਾਰਦਾ, ਜਿਹੜਾ ਉਹਦੀ ਬੇਅਦਬੀ ਕਰਦਾ ਤੇ ਉੱਤੇ ਕੋਈ ਪਰਚਾ ਨਹੀਂ ਹੋ ਸਕਦਾ। ਇਹ ਸੁਪਰੀਮ ਕੋਰਟ ਦੇ ਵਿੱਚ ਅਸੀਂ ਇਹ ਪੇਸ਼ ਕਰ ਰਹੇ ਹਾਂ ਕੇਸ, ਠੀਕ ਹੈ ਜੀ। ਉਹਦੇ ਵਾਸਤੇ ਅਸੀਂ ਕਾਨੂੰਨ ਚਾਹੁੰਦੇ ਹਾਂ ਵੀ ਸਰਕਾਰ ਸਖਤ ਤੋਂ ਸਖਤ ਕਾਨੂੰਨ ਬਣਾਵੇ। ਹੁਣ ਦੋ ਸੌ ਪਚਾਨਵੇਂ ਧਾਰਾ ਵਾ, ਜਦੋਂ ਬੰਦਾ ਉਹ ਜਿਹੜਾ ਬੰਦੇ ਨੇ ਇਹ ਇਹਦਾ ਇੰਨਾ ਗੰਦਾ ਪਾਪ ਕੀਤਾ ਹੁੰਦਾ, ਗੁਰੂ ਗ੍ਰੰਥ ਸਾਹਿਬ ਬੇਅਦਬੀ ਕੀਤੀ, ਉਹ ਜਿਹਨੇ ਕੇਸ ਕੀਤਾ ਹੁੰਦਾ, ਉਹ ਜੇ ਸ਼ਹਿਰ ਫਿਰਦਾ ਹੁੰਦਾ, ਉਹ ਘਰੇ ਵੀ ਜਾ ਵੜਦਾ। ਇਸ ਕਰਕੇ ਅਸੀਂ ਇਹ ਅੱਜ ਰੋਸ ਮਾਰਚ ਕੱਢ ਰਹੇ ਹਾਂ। ਉਹ ਇਹ ਤੋਂ ਸਭ ਤੋਂ ਵੱਡਾ ਰੋਸ ਮਾਰਚ ਜੋ ਅੱਜ ਤਰੀਕ ਮਿੱਥੀ ਜਾਊਗੀ, ਉਹ ਕੱਢਿਆ ਜਾਵੇਗਾ ਬਾਅਦ ਦੇ ਵਿੱਚ ਅਗਲੇ ਮਹੀਨੇ ਦੇ ਸ਼ੁਰੂ 'ਚ। ਤੇ ਇਸ ਵਾਰ ਕੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਜਿਹੜੇ ਆਏ ਨੇ, ਬਹੁਤ ਤੁਸੀਂ ਚੰਗਾ ਕੰਮ ਕਰ ਰਹੇ ਹੋ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ, ਮੀਡੀਆ ਥਰੂ ਵੀ, ਤੁਹਾਨੂੰ ਵੀ, ਆਪਾਂ ਬੰਦੀ ਸਿੰਘਾਂ ਨੂੰ ਵੀ ਭੁੱਲ ਜਾਈਏ ਕਿ ਆਪਾਂ ਨੂੰ ਤਰਸ ਨਹੀਂ ਆਉਂਦਾ ਉਹਨਾਂ ਮਾਵਾਂ ਦੇ ਉੱਤੇ, ਉਹਨਾਂ ਭੈਣਾਂ ਤੇ, ਉਹਨਾਂ ਧੀਆਂ ਤੇ, ਉਹਨਾਂ ਸੁਪਤਨੀਆਂ ਤੇ, ਜਿਹੜੀਆਂ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਆਪਣਿਆਂ ਦੀ ਉਡੀਕ ਕਰਦੀਆਂ। ਮਾਂ ਕਹਿੰਦੀ ਕਦੋਂ ਮੇਰਾ ਪੁੱਤਰ ਆਵੇਗਾ, ਚੌਂਕੇ ਚੁੱਲ੍ਹੇ 'ਚ ਰੋਟੀ ਖਾਵੇਗਾ। ਕਈਆਂ ਦੀਆਂ ਜਥੇਦਾਰ ਜਗਤਾਰ ਸਿੰਘ ਦੀ ਹਵਾਰਾ ਦੀ ਮਾਤਾ ਹੀ ਕੋਮੇ 'ਚ ਆ, ਪਤਾ ਹੀ ਨਹੀਂ ਕਿੱਥੇ ਦੁਨੀਆ, ਪਿਤਾ ਹੈ ਨਹੀਂ। ਬਾਕੀ ਕਈਆਂ ਦੀਆਂ ਧੀਆਂ ਜੰਮੀਆਂ, ਉਹ ਜਵਾਨ ਹੋ ਗਈਆਂ, ਵਿਆਹ ਹੋ ਗਏ, ਉਹਨਾਂ ਨੇ ਆਪਣੇ ਪਿਤਾ ਦਾ ਸਾਇਆ ਆਪਣੇ ਸਿਰ ਤੇ ਹੱਥ ਨਹੀਂ ਦੇਖਿਆ ਵੀ ਜਦੋਂ ਉਹਨਾਂ ਦੇ ਆਨੰਦ ਕਾਰਜ ਹੋਏ। ਉਹਨਾਂ ਦੀਆਂ ਸੁਪਤਨੀਆਂ ਚੌਂਕਿਆਂ 'ਚ ਉਡੀਕ ਰਹੀਆਂ, ਉਹਨਾਂ ਦੀਆਂ ਭੈਣਾਂ ਉਡੀਕ ਰਹੀਆਂ। ਸਾਡੀ ਕੋਈ ਸਾਡਾ ਇੱਕ ਜੀ ਕਿਤੇ ਦੋ ਘੰਟਾ ਦਸ ਮਿੰਟ ਲੇਟ ਆ ਜਾਏ ਕੰਮ ਪ੍ਰੋਗਰਾਮ ਤੋਂ, ਸਾਰਾ ਪਰਿਵਾਰ ਕੰਧਾਂ 'ਚ ਸਿਰ ਮਾਰਦਾ। ਉਹ ਧੰਨ ਦੀਆਂ ਅਸੀਂ ਉਹਨਾਂ ਦੇ ਤਰਸ ਖਾ ਕੇ ਹੀ ਘੱਟ ਤੋਂ ਘੱਟ ਬੰਦੀ ਸਿੰਘਾਂ ਦੀ ਰਿਹਾਈ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਬੜਾ ਉੱਥੋਂ ਤਿਹਾੜ ਜੇਲ੍ਹ ਤੋਂ ਮੰਡੋਲੀ ਜੇਲ੍ਹ 'ਚ ਨੇ, ਇੱਕ ਬੈਰਕ ਇੱਧਰ ਆ, ਇੱਕ ਉੱਧਰ ਆ, ਵਿਚਕਾਲੇ ਇਕੱਲੇ ਨੂੰ ਰੱਖਿਆ ਹੋਇਆ, ਚੌਵੀ ਘੰਟੇ ਦੀ ਬੰਦੀ, ਚੌਵੀ ਘੰਟੇ ਤੋਂ ਭਾਵ ਸੂਰਜ ਨਹੀਂ ਦੇਖਣ ਦਿੱਤੇ। ਚਾਰ ਪੰਜ ਘੰਟੇ ਦੀ ਬਹੀ ਰੋਟੀ ਜਿਹੜੀ ਸਵੇਰੇ ਸਾਢੇ ਪੰਜ ਵਜੇ ਪੱਕਦੀ ਆ, ਉਹ ਦਸ ਗਿਆਰਾਂ ਵਜੇ ਮਿਲਦੀ ਆ। ਸ਼ਾਮ ਨੂੰ ਜਿਹੜੀ ਸਾਢੇ ਚਾਰ ਪੰਜ ਵਜੇ ਪੱਕਦੀ, ਜਿਹੜੇ ਜੇਲ੍ਹਾਂ 'ਚ ਬੰਦੇ ਰਹੇ ਨੇ, ਉਹ ਸ਼ਾਮ ਨੂੰ ਮਿਲਦੀ ਅੱਠ ਵਜੇ। ਸੂਰਜ ਉਦੋਂ ਦੇਖਦਾ ਜਦੋਂ ਉਹਨੂੰ ਸਾਡੀ ਕੋਈ ਮੁਲਾਕਾਤ, ਅਸੀਂ ਕੋਸ਼ਿਸ਼ ਕਰਦੇ ਵੀ ਹਰ ਹਫਤੇ ਉਹਦੀ ਦੋ ਮੁਲਾਕਾਤ ਹੋਣ। ਉਹਨਾਂ ਉਦੋਂ ਉਹ ਫੇਰ ਚੜ੍ਹਦੀਆਂ ਗੱਲਾਂ। ਸਾਨੂੰ ਦੁੱਖ ਦੀ ਗੱਲ ਆ, ਸਾਡੇ ਲਈ ਸ਼ਰਮ ਦੀ ਗੱਲ ਆ, ਸੱਤ ਅੱਠ ਲੱਖ ਬੰਦੇ ਨੇ ਸਰਬੱਤ ਖਾਲਸਾ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਚੁਣਿਆ ਵੀ ਅੱਜ ਵੀ ਜੇਲ੍ਹਾਂ ਵਿੱਚ ਡੱਕਿਆ। ਇੱਕ ਐਮ ਐਲ ਏ ਦੇ ਵਿੱਚ ਕੋਲ ਆਪਣੀ ਦੋ ਹਜ਼ਾਰ ਵੋਟ ਨਹੀਂ ਹੁੰਦੀ ਨਿੱਜੀ, ਉਹਦੀਆਂ ਜਾਂ ਪਾਰਟੀਆਂ ਵੋਟਾਂ ਹੁੰਦੀਆਂ ਜਾਂ ਉਹ ਪੈਸੇ ਲੈ ਦੇ ਕੇ ਖਰਚ ਨਸ਼ੇ ਵਰਤ ਕੇ ਵੋਟਾਂ ਲੈਂਦੇ ਨੇ। ਉਹ ਉਹ ਐਮ ਐਲ ਏ ਨੂੰ ਜਿਹੜਾ ਚਾਲੀ ਹਜ਼ਾਰ ਵੋਟਾਂ ਹੇਰਾ ਫੇਰੀਆਂ ਲੈਂਦਾ, ਸਾਰਾ ਪਿੰਡ ਹੀ ਤੌਲੀਆ ਚੱਕ ਕੇ ਤੁਰਿਆ ਫਿਰਦਾ ਮੂਹਰੇ। ਜਿਹੜਾ ਸੱਤ ਅੱਠ ਲੱਖ ਬੰਦੇ ਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਨਹੀਂ ਕਿਹਾ ਮੈਨੂੰ ਵੋਟ ਪਾਓ, ਉਹਨੇ ਨਹੀਂ ਕਿਹਾ ਮੈਨੂੰ ਜਥੇਦਾਰ ਬਣਾਓ। ਜੇ ਸੰਗਤ ਨੇ ਲੋਕਾਂ ਨੇ ਬਣਾਇਆ, ਛਡਾਉਣਾ ਕਿ ਨਹੀਂ ਸੀ। ਅੱਜ ਵੀ ਉਹ ਦੇਖ ਲਓ, ਦਸ ਨਵੰਬਰ ਵੀਹ ਸੌ ਪੰਦਰਾਂ ਨੂੰ ਬਣਿਆ ਹੋਇਆ, ਨੌ ਸਾਲ ਹੋ ਗਏ ਨੇ ਜੇਲ੍ਹ ਦੀ ਅਕਾਲ ਕੋਲੇ। ਉਹ ਆਪਾਂ ਛਡਾਉਣਾ, ਆਪਾਂ ਕਢਾਉਣਾ। ਜਿਹੜੇ ਉਹਨਾਂ ਦੀ ਸਾਰੀ ਟੀਮ ਆ, ਮੈਂ ਪੂਰੀ ਤੌਰ ਤੇ ਐਸ ਉਸ ਪਵਿੱਤਰ ਸਥਾਨ ਤੇ ਵਾਅਦਾ ਕਰਦਾ, Punjab ਦੇ ਸਾਰਾ ਸਿਸਟਮ ਬਦਲ ਜੂ। ਜਿਹੜਾ ਇਹਨਾਂ ਦਾ ਤਾਣਾ ਬਾਣਾ ਉਲਝਾਇਆ ਹੋਇਆ। ਇੱਥੇ ਨਸ਼ੇ ਵਿਕਦੇ ਨੇ, ਇੱਥੇ ਗੈਂਗਵਾਰ ਆ, ਇੱਥੇ ਪਰਸ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਚਾਰ ਚਾਰ ਚੋਰੀਆਂ ਇੱਕ ਪਿੰਡ 'ਚ ਹੋ ਰਹੀਆਂ ਨੇ। ਲੋਕਾਂ ਦੀਆਂ ਤਾਰਾਂ ਤੱਕ ਨਹੀਂ ਇਹ ਚੋਰ ਛੱਡਦੇ। ਇੱਥੇ ਕਿਸੇ ਬੀਬੀ ਦਾ ਕੋਕਾ ਗਵਾਚਾ ਵੀ ਕੋਕਾ ਗਵਾਚਾ ਵੀ ਸੜਕ ਤੇ ਕੋਈ ਚੱਕੇਗਾ ਨਹੀਂ ਡਿੱਗਾ ਹੋਇਆ, ਇਹ ਗਰੰਟੀ ਆ। ਜੋ ਬੰਦਾ ਬਾਹਰ ਆ ਗਿਆ ਉਹਦੀ ਟੀਮ ਇੰਨੀ ਤਕੜੀ ਆ। ਸੋ ਕਿਰਪਾ ਕਰਕੇ ਜੇ Punjab ਦੀ ਬਿਹਤਰੀ ਚਾਹੁੰਦੇ ਹੋ, ਜੇ ਸਿੱਖੀ ਦੀ ਬਿਹਤਰੀ ਚਾਹੁੰਦੇ ਹੋ, ਜੇ ਚਾਹੁੰਦੇ ਹੋ ਸਾਡੇ ਬੱਚੇ ਬਾਹਰ ਜਾਣ ਤੋਂ ਰੁਕਣ, ਇੱਥੇ ਚੰਗਾ ਜੀਵਨ ਜੀਵੇ, ਤਾਂ ਆਪਾਂ ਇਹਨਾਂ ਸਿੰਘਾਂ ਨੂੰ ਬਾਹਰ ਕਢਾਈਏ। ਸੋ ਭੁੱਲ ਚੁੱਕ ਦੀ ਖਿਮਾ।
ਸਿੰਘ ਸਾਹਿਬ ਸਿੰਘ ਸਾਹਿਬ ਜਿਹੜਾ ਅਗਲਾ ਮਾਰਚ ਆਪਣਾ ਕਿਹੜੀ ਧਰਤੀ ਤੋਂ ਕਿੱਥੋਂ ਸ਼ੁਰੂ ਹੋਏਗਾ ਜੀ?
ਅਗਲਾ ਮਾਰਚ ਇੱਕੀ ਤਰੀਕ ਨੂੰ ਹੋ ਗਿਆ ਜੀ ਮੋਰਿੰਡੇ, ਅਠਾਈ ਨੂੰ ਹੋਏਗਾ ਖਮਾਣੋ। ਇਹ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਏਰੀਆ। ਅਸੀਂ ਲੋਕਾਂ ਨੂੰ ਜਗਾਉਣਾ ਚਾਹੁੰਦੇ, ਜਾਗਰਤ ਜਾਗਰੂਕਤਾ ਲਿਆਉਣੀ ਚਾਹੁੰਦੇ ਆ ਕਿ ਤੁਹਾਡੇ ਏਰੀਏ ਦੇ ਸਿੰਘ ਨੇ, ਕੌਮ ਦੇ ਹੀਰੇ ਨੇ, ਉਹਨਾਂ ਨੇ ਕੋਈ ਸਮੈਕ ਨਹੀਂ ਵੇਚੀ, ਕੋਈ ਕੋਈ ਗਲਤ ਕੰਮ 'ਚ ਅੰਦਰ ਨਹੀਂ ਗਿਆ, ਆਪਾਂ ਉਹਨੂੰ ਛਡਾਉਣਾ। ਇਹ ਤਿੰਨ ਪ੍ਰੋਗਰਾਮ ਨੇ। ਉਦੋਂ ਵੱਡਾ ਅੱਜ ਜਾਂ ਸ਼ਾਮ ਤੱਕ ਉਹ ਐਲਾਨ ਕੀਤਾ ਜਾਵੇ ਜਾਂ ਕੱਲ੍ਹ ਨੂੰ ਐਲਾਨ ਕੀਤਾ ਜਾਵੇਗਾ, ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਹੀ ਮੋਹਾਲੀ ਤੋਂ ਮੋਹਾਲੀ ਗੁਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ ਦੀਆਂ ਬਰੂਹਾਂ ਤੇ ਜਿਹੜਾ ਮੋਰਚਾ ਲੱਗਾ ਹੋਇਆ, ਇਹ ਵੀ ਪਹਿਲੀ ਵਾਰੀ ਹੋਇਆ ਭਾਰਤ ਦੀ ਧਰਤੀ ਤੇ। ਭਾਰਤ ਦਾ ਇਤਿਹਾਸ ਬਦਲਤਾ ਕੌਮੀ ਇਨਸਾਫ ਮੋਰਚੇ ਨੇ। ਸੰਗਤੀਆਂ ਸੰਗਤਾਂ ਦੀਆਂ ਕਿਰਪ ਸੰਗਤਾਂ ਦੀਆਂ ਅਸੀਸਾਂ, ਗੁਰੂ ਦੀ ਬਖਸ਼ ਸਦਕਾ ਕਿ ਸੁਪਰੀਮ ਕੋਰਟ, ਇਹ ਪਹਿਲੀ ਵਾਰੀ ਹੋਇਆ ਲਿਖਤੀ ਹਿਸਟਰੀ ਵਿੱਚ ਵੀ ਸੁਪਰੀਮ ਕੋਰਟ ਨੇ ਆਰਡਰ ਕੀਤਾ ਵੀ ਤੁਸੀਂ ਇਹ ਮੋਰਚਾ ਨਹੀਂ ਚੁਕਾ ਸਕਦੇ। ਕਦੀ ਨਹੀਂ ਹੋਇਆ, ਇਹ ਕਦੀ ਨਹੀਂ ਹੋਇਆ ਕਿ ਚੰਡੀਗੜ੍ਹ ਦੀਆਂ ਬਰੂਹਾਂ ਤੇ ਵੀਹ ਮਹੀਨੇ ਤੇ ਮੋਰਚਾ ਲੱਗਾ, ਰਾਹ ਹੀ ਬੰਦ ਕੀਤਾ। ਇਹ ਕਦੀ ਨਹੀਂ ਹੋਇਆ ਵੀ ਚੰਡੀਗੜ੍ਹ ਦੀ ਧਰਤੀ ਤੇ ਇੱਕ ਲੱਖ ਤੀਹ ਹਜ਼ਾਰ ਦਾ ਪਿਛਲੀ ਛੱਬੀ ਜਨਵਰੀ ਨੂੰ ਇਸ ਏਜੰਸੀਆਂ ਕਹਿੰਦੇ ਸੱਤਰ ਹਜ਼ਾਰ ਦੇ ਕਰੀਬ ਇਕੱਤਰਤਾ ਹੋਈ ਪਿਛਲੇ ਸਾਲ ਪੰਦਰਾਂ ਅਗਸਤ। ਤੇ ਇਸ ਵਾਰੀ ਵੀ ਆਪਾਂ ਜਿਹੜੀ ਡੇਟ ਮਿਥਣੀ ਆ, ਇੰਨਾ ਹੀ ਵੱਡੀ ਇਕੱਤਰਤਾ ਕਰਨੀ ਹੈ ਕਿ ਸਰਕਾਰ ਦੀਆਂ ਜਿਹੜੀਆਂ ਚੂਲਾਂ, ਜਿਹੜੀਆਂ ਬਾਨਵੇਂ ਲਾਸ਼ਾਂ ਉੱਥੇ ਬੈਠੀਆਂ ਨੇ, ਉਹਨਾਂ ਨੂੰ ਬੋਲਣ ਲਈ ਮਜਬੂਰ ਕਰ ਸਕੀਏ। ਠੀਕ ਹੈ ਜੀ।
ਜਿਹੜਾ ਵੱਡਾ ਮੋਰਚਾ ਜਿਹੜਾ ਉਹ ਕਿੱਥੋਂ ਸ਼ੁਰੂ ਹੋਣਾ ਜੀ? ਉਹ
ਉਹ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਹੋਏ, ਇਹ ਧਰਤੀ ਇੱਥੇ ਧਰਤੀ ਤੋਂ ਸ਼ੁਰੂ ਹੋਏਗਾ, ਇਹ ਧਰਤੀ ਹੈ।
ਸਰ, ਅੱਜ ਮੈਮੋਰੰਡਮ ਵੀ ਦਿੱਤਾ ਜਾਊਗਾ ਜੀ?
ਹਾਂ, ਦਿੱਤਾ ਜਾ ਮੈਮੋਰੰਡਮ ਕੀ ਇੱਕ ਸਾਡੀ ਫਾਰਮੈਲਿਟੀ, ਸਾਡੀ ਮਜਬੂਰੀ ਦੇਣਾ ਪੈਣਾ ਮੈਮੋਰੰਡਮ। ਕਿ ਇਹ ਸੁੱਤੇ ਨੇ, ਅਸੀਂ ਤਾਂ ਜਗਾਉਣਾ ਚਾਹੁੰਦੇ ਆ। ਉਹੋ ਹੀ Bhagwant Mann ਹੈ ਜੀ, ਇਹ ਸਾਡੇ ਆਣ ਆਣ ਕੇ ਮੋਰਚਿਆਂ 'ਚ ਬਹਿੰਦਾ ਰਿਹਾ, ਚਾਹ ਪਾਣੀ ਪੀਂਦਾ ਰਿਹਾ। ਅਸੀਂ ਦੇਖਣੀ ਆ ਉਹ ਕੁਰਸੀ ਕਿਹੜੀ, ਉਹਨੂੰ ਭੂਤ ਪ੍ਰੇਤ ਕਿਹੜਾ ਚੰਬੜਿਆ। ਜਿੰਨਾ ਚਿਰ ਬੰਦਾ ਕੁਰਸੀ ਤੇ ਬਹਿੰਦਾ ਨਹੀਂ ਸੀਐਮ ਦੇ, ਉਹ ਲੋਕਾਂ ਦਾ ਹੁੰਦਾ, ਮੁੜ ਕੇ ਲੋਕਾਂ ਦਾ ਨਹੀਂ ਰਹਿੰਦਾ, ਕੁਰਸੀ ਦਾ ਬਣ ਜਾਂਦਾ।
ਸਰ, ਕਈ ਵਾਰੀ ਇਨਸਾਫ ਮੋਰਚੇ ਨਿਕਲ ਚੁੱਕੇ ਨੇ ਤੇ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਸਰਕਾਰਾਂ ਦੇ ਕੰਨੀ ਪਹੁੰਚ।
ਬਿਲਕੁਲ ਜੀ, ਸਾਡਾ ਫਰਜ਼ ਵਾ, ਅਸੀਂ ਫਰਜ਼ ਆਪਣਾ ਫਰਜ਼ ਅਖਲਾਕੀ ਫਰਜ਼ ਆ ਸਾਡਾ, ਅਸੀਂ ਉਹ ਨਿਭਾਉਣਾ।
ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਜਿੱਤ ਹੋਈ ਹੈ, ਭਾਈ ਸਰਬ ਸਿੰਘ ਖਾਲਸਾ ਦੀ ਵੀ ਜਿੱਤ ਹੋਈ ਹੈ, ਤੇ ਕਿਤੇ ਨਾ ਕਿਤੇ ਤੁਸੀਂ ਕਿਹਾ ਵੀ ਕੌਮ ਨੂੰ ਜਗਾਉਣਾ ਹੈ, ਤੇ ਜੇ ਕੌਮ ਜਾਗੀ ਹੈ ਤਾਂ ਉਹਨਾਂ ਨੂੰ ਵੀ ਜਿਤਾਇਆ, ਤੇ ਕੀ ਇਹ ਮੈਸੇਜ ਦੇਣਾ ਚਾਹੋਗੇ ਜੀ?
ਬਿਲਕੁਲ ਜੀ, ਕੌਮ ਨੂੰ ਬਹੁਤ ਵੱਡਾ ਪਰਉਪਕਾਰ ਕੀਤਾ ਜੀ। ਇਹ ਲੋਕਾਂ 'ਚ ਜਾਗਰਤਾ ਹੈਗੀ ਆ, ਲੋਕਾਂ 'ਚ ਚੇਤਨਤਾ ਹੈਗੀ ਆ। ਲੋਕਾਂ ਨੇ ਅੰਮ੍ਰਿਤਪਾਲ ਦੇ ਉੱਤੇ ਹੋ ਰਹੇ ਜਿਹੜੇ ਪਾਪ ਆ, ਜਿਹੜੇ ਤਸ਼ੱਦਦ ਹੋ ਰਿਹਾ, ਉਹ ਤੇ ਉਹਨੂੰ ਜਿਤਾਇਆ। ਉਧਰ ਉਧਰ ਸਰਬਜੀਤ ਨੂੰ ਚਾਹਿਆ ਵੀ ਉਹਦੇ ਪਿਤਾ ਵਰਗੀ ਕਿਤੇ ਕੁਰਬਾਨੀ ਨਹੀਂ, ਐਡੀ ਵੱਡੀ ਜੌਬ ਬੰਦਾ ਛੱਡ ਕੇ ਇਹੋ ਜਿਹਾ ਕੰਮ ਕਰਨਾ ਕਿਤੇ ਸੌਖਾ ਕੰਮ ਨਹੀਂ।
ਸਰ, ਅ, ਅਫਵਾਹਾਂ ਇਹ ਫੈਲਾਈਆਂ ਜਾ ਰਹੀਆਂ ਕਿ ਕੌਮੀ ਮੋਰਚਾ ਜਿਹੜਾ ਇੱਥੇ ਮੋਹਾਲੀ ਲੱਗਿਆ ਹੋਇਆ ਤੇ ਉਹ ਫੇਲ ਹੋ ਚੁੱਕਿਆ ਹੈ, ਤੇ ਕਿਤੇ ਨਾ ਕਿਤੇ ਕੀ ਕਹਿਣਾ ਚਾਹੋਗੇ?
ਤੁਸੀਂ ਇਹ ਕੱਲ੍ਹ ਲੋਕਲ ਪ੍ਰੋਗਰਾਮ ਹੈ, ਤੁਸੀਂ ਫੇਰ ਮੰਨਦੇ ਹੋ? ਹਜੇ ਪਿੰਡ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਆ, ਤੇ ਜਦੋਂ ਕੌਮੀ ਇਨਸਾਫ ਮੋਰਚੇ ਜਾ ਜਾਓ, ਤੁਸੀਂ ਇਹ ਫੇਲ ਮੰਨਦੇ ਹੋ ਕਿ ਸੁਪਰੀਮ ਕੋਰਟ ਆਰਡਰ ਕਰ ਰਹੀ?
ਹੁਣ ਆਪਾਂ ਬਾਅਦ
ਇਹ ਫੇਲ ਮੰਨਦੇ ਹੋ ਵੀ ਸਰਕਾਰ ਨੇ ਗੋਡੇ ਟੇਕੇ ਪਏ ਆ? ਇਹ ਫੇਲ ਮੰਨਦੇ ਹੋ? ਇਹ ਫੇਲ ਮੰਨਦੇ ਹੋ ਕਿ ਵੀਹ ਮਹੀਨੇ ਤੋਂ ਚੰਡੀਗੜ੍ਹ ਦਾ ਰਾਹ ਹੀ ਰੋਕਿਆ ਹੋਇਆ? ਇਹਨੂੰ ਤੁਸੀਂ ਫੇਲ ਮੰਨਦੇ ਹੋ ਕਿ ਲੋਕਾਂ ਨੇ ਇੰਨੇ ਸਿਰ ਦੇ ਨਾਲ ਤੰਬੂਆਂ 'ਚ ਹਜੇ ਵੀ ਬੈਠੇ ਨੇ? ਜੇ ਫੇਲ ਹੁੰਦਾ ਤਾਂ ਸਰਕਾਰ ਨੇ ਕੁੱਟ-ਕੁੱਟ ਕੇ ਡਾਂਗਾ ਮਾਰ ਕੇ ਸਾਨੂੰ ਭਜਾ ਦੇਣਾ। ਉਹਨਾਂ ਨੂੰ ਪਤਾ ਵੀ ਜੇ ਮਾੜੀ ਜਿਹੀ ਇਹਨਾਂ ਨੇ ਕਾਲ ਕੀਤੀ ਆ, ਲੋਕਲ ਕਾਲ ਕੀਤੀ, ਕਿੰਨੀ ਸੰਗਤ ਆਈ। ਇਸ ਕਰਕੇ ਕਦੀ ਮੋਰਚੇ ਜਿਹੜੀ ਗਿਣਤੀ ਵਧਣੀ ਘਟਣੀ ਵੱਖਰੀ ਚੀਜ਼ ਆ, ਲੋਕਾਂ ਦੇ ਅੰਦਰ ਸਪਿਰਟ ਆ, ਲੋਕਾਂ ਦੇ ਜਾਗਰਤ ਨੇ। ਸਾਡੀਆਂ ਬੀਬੀਆਂ ਭੈਣਾਂ ਆਈਆਂ ਨੇ, ਸਾਡੇ ਵੀਰ ਐਡੀ ਦੂਰੋਂ ਦੂਰੋਂ ਚੱਲ ਕੇ ਆਏ ਨੇ।
ਆਉਣ ਵਾਲੇ ਪ੍ਰੋਗਰਾਮ ਆਉਣ ਵਾਲੇ ਆਉ- ਆਉਣ ਵਾਲੇ ਪ੍ਰੋਗਰਾਮਾਂ ਦਾ ਅ, ਅ, ਸੰਗਤ ਨੂੰ ਕੀ ਮੈਸੇਜ ਦੇਣਾ?
ਹੁਣ ਆਪਾਂ ਸ਼ੁਰੂ ਅੱਗੇ ਬਾਅਦ ਚੋਂ ਕਰ ਲਈ, ਹੁਣ ਸੰਗਤ ਧੁੱਪ ਬਹੁਤ ਹੋ ਗਈ ਹੈ,
ਨਹੀਂ, ਆਉਣ ਵਾਲੇ ਪ੍ਰੋਗਰਾਮ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਪਹੁੰਚੇ।
ਲੇਟ ਹੋ।